ਮੈਨੂੰ 8 ਸਾਲ ਹੋ ਗਏ ਨਸ਼ਾ ਕਰਦੇ ਨੂੰ। ਮੈਂ ਹਰ ਇੱਕ ਭਾਂਤ ਭਾਂਤ ਦਾ ਨਸ਼ਾ ਮੇਰੇ ਵੀਰ ਜੀ ਕੀਤਾ ਵਾ।
ਹਰ ਕੋਈ ਇਹੀ ਸਮਝਦਾ ਸੀ ਕਿ ਇਹ ਨਸ਼ੇੜੀ ਹੈ, ਕੋਈ ਮੈਨੂੰ ਬੁਲਾ ਕੇ ਖੁਸ਼ ਨਹੀਂ ਸੀ, ਜਿਹਦੇ ਕਰਕੇ ਜਿਹੜਾ ਮੇਰਾ ਮਤਲਬ ਜੀਵਨ ਬਹੁਤ ਹੀ ਥੱਲੇ ਲੈਵਲ ਤੇ ਚੱਲ ਚੁੱਕਿਆ ਸੀ।
ਇੱਕ ਵਾਰ ਕਰ ਲਿਆ, ਦੋ ਵਾਰ ਕਰ ਲਿਆ, ਉਹ ਤੋਂ ਕੀ ਹੈ ਕਿ ਉਹ ਤੋਂ ਹੀ ਸਾਡੀ ਆਦਤ ਬਣ ਜਾਂਦੀ ਹੈ।
ਇਦਾਂ ਬਣੀ ਸਰ, ਇਦਾਂ ਮੇਰੀ ਆਦਤ ਇਦਾਂ ਬਣੀ।
ਆਦਤ ਬਣ ਕੇ, ਆਦਤ ਬਣ ਤੇ ਕੀ ਬਣਦੀ ਬਣਦੀ ਉਹ ਸਾਨੂੰ ਕੀ ਹੈ, ਉਹ ਉਸ ਨਰਕ ਦੇ ਵਿੱਚ ਲੈ ਜਾਂਦੀ ਹੈ ਜਿੱਥੋਂ ਨਿਕਲਣਾ ਸਾਡੇ ਲਈ ਬਹੁਤ ਮੁਸ਼ਕਲ ਹੋ ਜਾਂਦਾ।
ਬਹੁਤ ਔਖਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਨੇਹਾ ਹੈ। ਮੈਂ ਸੰਜੀਵਨੀ ਡੀ ਐਡਿਕਸ਼ਨ ਸੈਂਟਰ ਤੇ ਕੰਮ ਕਰ ਰਹੀ ਹਾਂ ਐਜ਼ ਅ ਸਾਈਕੈਟ੍ਰਿਸਟ। ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗੀ ਕਿ ਪੰਜਾਬ ਸਰਕਾਰ ਦੀ ਮੈਂ ਬਹੁਤ ਬਹੁਤ ਆਭਾਰੀ ਹਾਂ ਇਸ ਗੱਲੋਂ ਕਿ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਇੰਨੀ ਵਧੀਆ ਮੂਵਮੈਂਟ ਚਲਾਈ ਹੈ, ਅਵੇਅਰਨੈਸ ਪ੍ਰੋਗਰਾਮਸ ਚਲਾਏ ਨੇ। ਦੋ ਤਰ੍ਹਾਂ ਦੀ ਟ੍ਰੀਟਮੈਂਟ ਪ੍ਰੋਵਾਈਡ ਕੀਤੀ ਜਾਂਦੀ ਹੈ ਪੇਸ਼ੈਂਟ ਨੂੰ, ਇੱਕ ਓਪੀਓਇਡ ਅਸਿਸਟੈਂਟ ਟ੍ਰੀਟਮੈਂਟ, ਦੂਜਾ ਸਾਡੇ ਕੋਲ ਐਡਮਿਸ਼ਨ ਕ੍ਰਾਈਟੇਰੀਆ ਵੀ ਹੈ ਜੋ ਲੋਕ ਨਸ਼ਾ ਕਰ ਰਹੇ ਨੇ। ਐਡਮਿਸ਼ਨ ਦੇ ਦੌਰਾਨ ਅਸੀਂ ਪੇਸ਼ੈਂਟ ਨੂੰ ਡੀਟੌਕਸੀਫਿਕੇਸ਼ਨ ਫੇਜ਼ 'ਚ ਰੱਖਦੇ ਹਾਂ ਫॉर 7 to 10 days, ਔਰ ਅਗਰ ਪੇਸ਼ੈਂਟ ਦੀ ਕੰਡੀਸ਼ਨ ਸਵੀਅਰ ਆ ਤੇ ਅਸੀਂ ਉਹਨਾਂ ਨੂੰ ਕੁਝ ਜ਼ਿਆਦਾ ਦਿਨ ਵਾਸਤੇ ਵੀ ਰੱਖ ਦਿੰਦੇ ਹਾਂ। ਇਸ ਪ੍ਰੋਸੈਸ ਦੇ ਵਿੱਚ ਅਸੀਂ ਪੇਸ਼ੈਂਟ ਨੂੰ ਸਬਸਟੀਟਿਊਸ਼ਨ ਥੈਰੇਪੀ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਰੀਕ੍ਰੀਏਸ਼ਨਲ ਐਕਟੀਵਿਟੀਜ਼ ਵੀ ਪ੍ਰੋਵਾਈਡ ਕਰਦੇ ਹਾਂ ਤਾਂ ਜੋ ਉਹਨਾਂ ਨੂੰ ਇੱਕ ਫਰੈਂਡਲੀ ਮਾਹੌਲ ਮਹਿਸੂਸ ਹੋਵੇ। ਬਹੁਤ ਸਾਰੀ ਪੋਪੂਲੇਸ਼ਨ ਇਹੋ ਜਿਹੀ ਵੀ ਹੈ ਜੋ ਕਿ ਹਿਡਨ ਹੈ। ਮੈਂ ਚਾਹੁੰਦੀ ਹਾਂ ਕਿ ਉਹ ਵਾਲੇ ਮਰੀਜ਼ ਸਾਡੇ ਸਾਹਮਣੇ ਆਉਣ।
ਮੈਂ ਜੀ ਕਾਫੀ ਦੇਰ ਤੋਂ ਜਿਹੜਾ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਜਿਹਦੇ ਕਰਕੇ ਮੇਰਾ ਜਿਹੜਾ ਜੀਵਨ ਜਿਹੜਾ ਬਹੁਤ ਹੀ ਮਤਲਬ ਨੁਕਸਾਨਦਾਇਕ, ਕਸ਼ਟਮਈ ਹੋ ਗਿਆ, ਜਿਹਦੇ ਕਰਕੇ ਜਿੰਨੇ ਵੀ ਮੇਰੇ ਰਿਸ਼ਤੇਦਾਰ ਸੀਗੇ ਸਾਰਿਆਂ ਨੇ ਮੇਰੇ ਤੋਂ ਮੂੰਹ ਮਤਲਬ ਪਾਸੇ ਕਰ ਲਿਆ, ਕਿਉਂਕਿ ਹਰ ਕੋਈ ਇਹੀ ਸਮਝਦਾ ਸੀ ਕਿ ਇਹ ਨਸ਼ੇੜੀ ਹੈ, ਕੋਈ ਮੈਨੂੰ ਬੁਲਾ ਕੇ ਖੁਸ਼ ਨਹੀਂ ਸੀ, ਜਿਹਦੇ ਕਰਕੇ ਜਿਹੜਾ ਮੇਰਾ ਮਤਲਬ ਜੀਵਨ ਬਹੁਤ ਹੀ ਥੱਲੇ ਲੈਵਲ ਤੇ ਚੱਲ ਚੁੱਕਿਆ ਸੀ। ਤੇ ਉਸ ਤੋਂ ਬਾਅਦ ਘਰਦਿਆਂ ਦੇ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਮੈਂ ਜੀ ਆਪਣਾ ਇੱਥੇ ਸੰਜੀਵਨੀ ਸੈਂਟਰ ਬਟਾਲੇ ਵਿਖੇ ਉਹਨਾਂ ਮੈਨੂੰ ਦਾਖਲ ਕਰਾਇਆ, ਜਿੱਥੇ ਆ ਕੇ ਮੈਂ ਮੈਡੀਸਿਨ ਲੈਣੀ ਸ਼ੁਰੂ ਕੀਤੀ, ਜਿਹਦੇ ਨਾਲ ਮੇਰਾ ਕਾਫੀ ਸਰੀਰ ਜਿਹੜਾ ਅੱਗੇ ਨਾਲੋਂ ਰਿਕਵਰੀ ਕਰ ਚੁੱਕਾ ਤੇ ਕਾਫੀ ਮਤਲਬ ਹੁਣ ਠੀਕ ਮਹਿਸੂਸ ਕਰਦਾ। ਤੇ ਜਿਹੜੇ ਮਤਲਬ ਰਿਸ਼ਤੇਦਾਰ ਉਹੀ ਸੀ, ਉਹ ਹੁਣ ਮੈਨੂੰ ਚੰਗਾ ਸਮਝਦੇ ਆ ਕਿ ਮੈਂ ਜਦੋਂ ਦਾ ਨਸ਼ਾ ਛੱਡਿਆ, ਮਾਇੰਡ ਵੀ ਬਹੁਤ ਰਿਲੈਕਸ ਹੋ ਗਿਆ ਅੱਗੇ ਨਾਲੋਂ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿੰਨੇ ਵੀ ਮੇਰੇ ਭਰਾ ਨਸ਼ੇ ਦੇ ਦਲਦਲ 'ਚ ਫਸੇ ਨੇ, ਉਹ ਨਸ਼ਾ ਛੱਡ ਸਕਦੇ ਆ, ਬਸ ਥੋੜ੍ਹਾ ਜਿਹਾ ਮਨ ਬਣਾਉਣ ਦੀ ਲੋੜ ਆ ਤੇ ਆਪਣੇ ਪਰਿਵਾਰ ਦਾ ਸਹਿਯੋਗ ਦੇਣ ਦੀ।
ਮੈਨੂੰ 8 ਸਾਲ ਹੋ ਗਏ ਨਸ਼ਾ ਕਰਦੇ ਨੂੰ। ਮੈਂ ਹਰ ਇੱਕ ਭਾਂਤ ਭਾਂਤ ਦਾ ਨਸ਼ਾ ਮੇਰੇ ਵੀਰ ਜੀ ਕੀਤਾ ਵਾ। ਤੇ ਜਿੱਦਾਂ ਮੰਨ ਲਓ ਕਿਸੇ ਦੇ ਘਰ ਕੰਮ ਕਰਨ ਵੀ ਜਾਣਾ, ਉਹ ਵੀ ਮਾੜੀ ਨਿਗਾਹ ਨਾਲ ਕਹਿੰਦੇ ਵੇਖਦੇ ਵੀ ਘਰੇ ਕੋਈ ਸਮਾਨ ਨਾ ਚੁੱਕ ਕੇ ਲੈ ਜੇ। ਆਪਣੇ ਪਰਿਵਾਰ ਦੇ ਸਹਿਯੋਗ ਨਾਲ, ਪੁਲਿਸ ਦੇ ਸਹਿਯੋਗ ਨਾਲ ਮੈਂ ਇੱਥੇ ਆਇਆ ਆ। ਇੱਥੋਂ ਮੈਂ ਮੈਡੀਸਿਨ ਖੜੀ ਸੀਗੀ ਤੇ ਮੈਨੂੰ ਮੈਡੀਸਿਨ ਨਾਲ ਕਾਫੀ ਫਰਕ ਪਿਆ, ਕਾਫੀ ਸਰੀਰ ਕਵਰ ਕੀਤਾ ਆ। ਤੇ ਬਾਕੀ ਮੇਰੇ ਵੀਰ ਭਰਾ ਜਿੰਨੇ ਵੀ ਨਸ਼ੇ ਦੀ ਦਲਦਲ 'ਚ ਫਸੇ ਆ, ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਪਿੰਡਾਂ 'ਚ ਵੀ ਵੱਖੋ ਵੱਖ ਸੈਂਟਰ ਬਣੇ ਆ, ਸ਼ਹਿਰਾਂ 'ਚ ਵੀ ਬਣੇ ਆ, ਤੇ ਆਪਣੇ ਪਰਿਵਾਰ ਦਾ ਸਹਿਯੋਗ ਲਓ, ਪੁਲਿਸ ਦਾ ਸਹਿਯੋਗ ਲਓ। ਜਿੰਨੇ ਵੀ ਜ਼ਿਆਦਾ ਚਿੱਟੇ ਵਾਲੇ ਆ, ਕੋਈ ਵੀ ਚੀਜ਼ ਖਾਣ ਵਾਲੇ ਆ, ਮੇਰਾ ਵੀਰ ਸੈਂਟਰਾਂ 'ਚ ਆਓ, ਆਪਣੀ ਨਵੀਂ ਸ਼ੁਰੂਆਤ ਕਰੋ ਜ਼ਿੰਦਗੀ ਦੀ, ਪਰਿਵਾਰ ਨੂੰ ਮਿਲੋ, ਰਿਸ਼ਤੇਦਾਰਾਂ ਨੂੰ ਮਿਲੋ। ਹਰ ਇੱਕ ਤੁਹਾਨੂੰ ਮਿਲਣਾ ਚਾਹੂਗਾ ਜਦੋਂ ਤੁਸੀਂ ਹਰ ਇੱਕ ਇਹੋ ਜਿਹੀ ਚੀਜ਼ ਚੋਂ ਬਾਹਰ ਨਿਕਲੋਗੇ। ਜੇ ਤੁਸੀਂ ਜਿੰਨਾ ਫਸਦੇ ਜੋ ਵੀਰ ਜੀ, ਇਹ ਤੇ ਮੇਰੇ ਵੀਰ ਇਦਾਂ ਹੀ ਆ ਵੀ ਫਿਰ ਜੇ ਮੁਲਾਜ਼ਮ ਤੁਹਾਡੀ ਸਹਾਇਤਾ ਕਰਦੇ ਤੇ ਉਹਨਾਂ ਦਾ ਸਹਾਇਤਾ ਲੈਣੀ ਚਾਹੀਦੀ ਹੈ ਤੁਹਾਨੂੰ। ਜੇ ਤੁਹਾਨੂੰ ਸੈਂਟਰ ਸਹਾਇਤਾ ਦਿੰਦਾ, ਉਹਦੀ ਵੀ ਸਹਾਇਤਾ ਤੁਹਾਨੂੰ ਲੈਣੀ ਚਾਹੀਦੀ ਆ। ਤੇ ਆਪਣੇ ਪਰਿਵਾਰ ਦਾ ਸਹਿਯੋਗ ਕਰੋ ਮੇਰਾ ਵੀਰ, ਇਹੋ ਹੱਥ ਜੋੜ ਕੇ ਬੇਨਤੀ ਆ।
ਨਸ਼ੇ ਕਰਦੇ ਹੋ, ਨਸ਼ੇ ਕਰਨ ਨਾਲ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਆਪਾਂ ਆਪਣਾ ਸਮਾਂ ਬਰਬਾਦ ਕਰਦੇ ਹਾਂ। ਦੂਜਾ ਇਹ ਹੈ, ਸਾਡਾ ਮਤਲਬ ਜਿਹੜੀ ਫਿਜ਼ੀਕਲ ਹੈਲਥ ਆ, ਜਿਹੜੀ ਆ ਸਰੀਰ ਆ, ਉਹ ਖਤਮ ਕਰਦੇ ਆ। ਉਹਦੇ ਨਾਲ ਕੀ ਹੁੰਦਾ, ਸਾਡੀ ਮੈਂਟਲ ਜਿਹੜੀ ਸਟੇਬਿਲਿਟੀ ਹੁੰਦੀ ਹੈ, ਇੱਕ ਸੋਚਣ ਦੀ ਸ਼ਕਤੀ ਹੁੰਦੀ ਹੈ, ਉਹ ਮਤਲਬ ਬਿਲਕੁਲ ਖਤਮ ਹੋ ਜਾਂਦੀ।